ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਆਪਣੇ ਬੱਚਿਆਂ ਦੀ ਕਿ ਬੱਚੇ ਕਦੇ ਵੀ ਸਮਝਾਇਆ ਨਹੀਂ ਸਿੱਖਦੇ। ਤੇ ਫਿਰ ਤੁਸੀਂ ਕਹੋਗੇ ਕਿ ਬੱਚੇ ਕਿਵੇਂ ਸਿੱਖਦੇ ਆ? ਤੇ ਫਿਰ ਆਜੋ ਆਪਾਂ ਗੱਲ ਕਰੀਏ ਕਿ ਬੱਚਿਆਂ ਨੂੰ ਕਿਵੇਂ ਸਿਖਾਈਆਂ ਜਾਣ ਚੰਗੀਆਂ ਆਦਤਾਂ। ਅਸੀਂ ਅਕਸਰ ਹੀ ਸਾਰੇ ਜਾਣੇ ਕੀ ਕਰਦੇ ਹਾਂ, ਬੱਚਿਆਂ ਨੂੰ ਸਕੂਲ ਭੇਜ ਕੇ ਆਪਣਾ ਫਰਜ਼ ਅਦਾ ਕਰ ਦਿੰਦੇ ਹਾਂ ਕਿ ਸਾਡੇ ਬੱਚੇ ਸਕੂਲ ਗਏ ਆ ਤੇ ਇਹ ਸਾਰੀਆਂ ਚੰਗੀਆਂ ਗੱਲਾਂ ਸਾਰਾ ਕੁਝ ਸਕੂਲ ਤੋਂ ਹੀ ਸਿੱਖ ਕੇ ਆਉਣ। ਤੇ ਪਰ ਅਸੀਂ ਘਰ ਆ ਕੇ ਵੀ ਬੱਚਿਆਂ ਨੂੰ ਬੇਸ਼ੱਕ ਚੰਗੀਆਂ ਗੱਲਾਂ ਸਿਖਾਉਂਦੇ ਹਾਂ, ਪਰ ਸਾਡਾ ਸਿਖਾਉਣ ਦਾ ਤਰੀਕਾ ਗਲਤ ਆ, ਜਿਸ ਕਰਕੇ ਸਾਡੇ ਬੱਚੇ ਸਾਡੀਆਂ ਕਈਆਂ ਗੱਲਾਂ 'ਤੇ ਅਸਰ ਨਹੀਂ ਕਰਦੇ। ਹੁਣ ਅਸੀਂ ਬੱਚੇ ਨੂੰ ਸਵੇਰੇ ਜਾਂ ਜਦੋਂ ਤਿਆਰ ਕਰਦੇ ਹਾਂ ਜਾਂ ਜਦੋਂ ਬੱਚਾ ਸਕੂਲ ਤੋਂ ਘਰ ਆਉਂਦਾ ਆ ਤੇ ਜਦੋਂ ਵੀ ਉਹ ਕੋਈ ਕੰਮ ਕਰ ਰਿਹਾ ਵੀ, ਅਸੀਂ ਨਾਲ ਨਾਲ ਟੋਕ ਕੇ ਬੱਚੇ ਨੂੰ ਦੱਸਦੇ ਰਹਿੰਦੇ, ਇਹ ਗਲਤ ਆ, ਐਵੇਂ ਨਹੀਂ ਕਰੀਦਾ, ਇਹ ਸਹੀ ਆ, ਐਵੇਂ ਕਰੀਦਾ ਆ। ਪਰ ਸਾਡੇ ਬੋਲ ਕੇ ਦੱਸਣ ਨਾਲ ਬੱਚੇ ਨੂੰ ਕੋਈ ਅਸਰ ਨਹੀਂ ਹੁੰਦਾ। ਅੱਜ ਕੱਲ੍ਹ ਬੱਚੇ ਜਿਹੜੇ ਆ ਨਾ, ਉਹ ਸਮਝਾਇਆ ਨਹੀਂ ਸਿੱਖਦੇ, ਉਹ ਵੇਖ ਕੇ ਸਿੱਖਦੇ ਆ। ਤੁਸੀਂ ਕੀ ਕਰ ਰਹੇ ਹੋ? ਅਸੀਂ ਫੋਨ ਵੇਖ ਰਹੇ ਹਾਂ, ਪੇਰੈਂਟਸ ਦੇ ਹੱਥਾਂ 'ਚ ਫੋਨ ਆ, ਪੇਰੈਂਟਸ ਫੋਨ ਵੇਖਦੇ ਆ, ਬੱਚਿਆਂ ਨੂੰ ਕਹਿ ਦਿੰਦੇ ਫੋਨ ਨਹੀਂ ਵੇਖੀਦਾ, ਆਪਣੀਆਂ ਕਿਤਾਬਾਂ ਫੜੋ ਤੇ ਪੜ੍ਹੋ। ਕੀ ਬੱਚੇ ਇਸ ਗੱਲ ਨੂੰ ਆਪਣੇ ਦਿਮਾਗ 'ਚ ਨਹੀਂ ਬਿਠਾਉਣਗੇ ਕਿ ਜੇ ਫੋਨ ਨਹੀਂ ਵੇਖੀਦਾ ਫਿਰ ਸਾਡੇ ਪੇਰੈਂਟਸ ਕਿਉਂ ਵੇਖ ਰਹੇ ਆ? ਜੇਕਰ ਪੇਰੈਂਟਸ ਨੂੰ ਇਹ ਆਦਤ ਹੋਵੇਗੀ ਕਿ ਉਹ ਸਾ ਦਿਨ ਵਿੱਚ ਕਿਤਾਬ ਫੜ ਕੇ ਕੋਈ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪੇਰੈਂਟਸ ਰੱਖਦੇ ਹੋਣਗੇ, ਤੇ ਬੱਚਾ ਵੀ ਉਹਨਾਂ ਨੂੰ ਵੇਖ ਕੇ ਕਿਤਾਬਾਂ ਪੜ੍ਹਨ ਦੀ ਆਦਤ ਹੀ ਪਾਵੇਗਾ। ਜੇਕਰ ਕੋਈ ਘਰ ਵਿੱਚ ਅਖਬਾਰ ਪੜ੍ਹਦਾ ਹੋਵੇਗਾ ਤਾਂ ਬੱਚਾ ਵੀ ਵੇਖ ਕੇ ਪੜ੍ਹਨ ਦੀ ਕੋਸ਼ਿਸ਼ ਕਰੇਗਾ। ਇਹ ਆਦਤਾਂ ਸਿਖਾਉਂਦੇ ਆ ਕਿ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਬੋਲਣਾ ਚਾਹੀਦਾ, ਸੱਚ ਦਾ ਸਾਥ ਦੇਣਾ ਚਾਹੀਦਾ, ਪੜ੍ਹਾਈ ਕਰਨੀ ਚਾਹੀਦੀ, ਚੰਗੀਆਂ ਆਦਤਾਂ ਸਿੱਖਣੀਆਂ ਚਾਹੀਦੀਆਂ। ਹਰ ਮਾਂ ਬਾਪ ਆਪਣੇ ਬੱਚਿਆਂ ਨੂੰ ਇਹ ਗੱਲਾਂ ਦੱਸਦਾ ਆ। ਜੇਕਰ ਜਿਨ੍ਹਾਂ ਦੇ ਘਰ ਵਿੱਚ ਗਾਲੀ ਗਲੋਚ ਹੁੰਦਾ ਹੋਏਗਾ, ਉਹ ਆਪਣੇ ਬੱਚੇ ਨੂੰ ਇਹ ਗੱਲ ਕਹਿਣਗੇ ਕਿ ਗਾਲਾਂ ਨਹੀਂ ਕੱਢੀ ਦੀਆਂ, ਇਹ ਚੰਗੀਆਂ ਨਹੀਂ ਹੁੰਦੀਆਂ, ਇਹ ਮਾੜੀਆਂ ਹੁੰਦੀਆਂ ਆ, ਇਹ ਚੰਗੀ ਆਦਤ ਨਹੀਂ ਆ। ਜਿੰਨਾ ਮਰਜ਼ੀ ਤੁਸੀਂ ਆਪਣੇ ਬੱਚੇ ਨੂੰ ਇਹ ਗੱਲ ਦਿਨ 'ਚ ਸਿਖਾਈ ਜਾਓ ਕਿ ਗਾਲੀ ਗਲੋਚ ਨਹੀਂ ਕਰੀਦਾ, ਗਾਲੀ ਗਲੋਚ ਨਹੀਂ ਕਰੀਦਾ, ਪਰ ਤੁਹਾਡੇ ਘਰ ਵਿੱਚ ਹੋ ਰਿਹਾ ਆ, ਉਹ ਬੱਚਾ ਹਮੇਸ਼ਾ ਸਿੱਖੇਗਾ ਹੀ ਸਿੱਖੇਗਾ। ਉਹ ਤੁਹਾਡੇ ਸਮਝਾਉਣ ਨਾਲ ਕੋਈ ਅਸਰ ਨਹੀਂ ਹੋਣਾ, ਕਿਉਂਕਿ ਘਰ ਦਾ ਮਾਹੌਲ ਜਿਵੇਂ ਦਾ ਉਵੇਂ ਦਾ ਬੱਚੇ ਨੇ ਸਿੱਖਣਾ ਹੀ ਸਿੱਖਣਾ ਆ। ਜੇ ਤੁਸੀਂ ਕਹਿ ਰਹੇ ਹੋ ਝੂਠ ਨਹੀਂ ਬੋਲੀਦਾ, ਝੂਠ ਨਹੀਂ ਬੋਲੀਦਾ, ਝੂਠ ਬੋਲਣਾ ਪਾਪ ਹੁੰਦਾ ਆ, ਪਰ ਤੁਸੀਂ ਬੱਚੇ ਦੇ ਸਾਹਮਣੇ ਆਪ ਝੂਠ ਬੋਲ ਰਹੇ ਹੋ ਨਾ, ਤਾਂ ਉਹ ਬੱਚਾ ਝੂਠ ਜ਼ਰੂਰ ਬੋਲੇਗਾ। ਉਹ ਵੀ ਫਿਰ ਇਹੀ ਗੱਲ ਸੋਚਦਾ ਕਿ ਮੇਰੇ ਮਾਂ-ਬਾਪ ਸਾਨੂੰ ਇਹ ਗੱਲ ਕਹਿ ਕੇ ਇੱਕ ਫਾਰਮੈਲਿਟੀ ਪੂਰੀ ਕਰ ਰਹੇ ਆ, ਆਪ ਵੀ ਤੇ ਝੂਠ ਬੋਲਦੇ ਆ।
ਜੇ ਤੁਸੀਂ ਬੱਚੇ ਨੂੰ ਕਹਿ ਰਹੇ ਹੋ ਵੱਡਿਆਂ ਦਾ ਸਤਿਕਾਰ ਕਰੀਦਾ, ਮਾਂ-ਬਾਪ ਦਾ ਸਤਿਕਾਰ ਕਰੀਦਾ, ਬੇਸ਼ੱਕ ਤੁਸੀਂ ਆਪਣੇ ਆਪ ਨੂੰ ਮਾਂ-ਬਾਪ ਰੱਖ ਕੇ ਬੱਚੇ ਨੂੰ ਇਹ ਗੱਲ ਕਹਿ ਰਹੇ ਹੋ, ਪਰ ਤੁਸੀਂ ਵੱਡਿਆਂ ਦਾ ਸਤਿਕਾਰ ਨਹੀਂ ਕਰ ਰਹੇ, ਤਾਂ ਫਿਰ ਉਹ ਬੱਚਾ ਵੀ ਤੁਹਾਡਾ ਸਤਿਕਾਰ ਨਹੀਂ ਕਰੇਗਾ। ਬੇਸ਼ੱਕ ਉਹ ਬੱਚਾ ਆ, ਹੁਣ ਉਹ ਡਰਦਾ ਆ, ਹੁਣ ਉਹ ਤੁਹਾਡਾ ਕਹਿਣਾ ਮੰਨਦਾ ਆ, ਪਰ ਜਦੋਂ ਉਹ ਵੱਡਾ ਹੋ ਗਿਆ, ਉਹਦੇ 'ਤੇ ਉਹੀ ਗੱਲਾਂ ਦਾ ਅਸਰ ਹੋਣਾ ਜੋ ਤੁਸੀਂ ਕੰਮ ਕਰ ਰਹੇ ਹੋ। ਇਸ ਕਰਕੇ ਸਾਡੇ ਬੱਚੇ ਜਿਹੜੇ ਹੁਣ ਆ ਨਾ, ਇਹ ਕਦੇ ਵੀ ਸਮਝਾਇਆ ਨਹੀਂ ਸਮਝਦੇ। ਇਹਨਾਂ ਨੂੰ ਸਮਝਾਉਣ ਦਾ ਤਰੀਕਾ ਇਹੀ ਆ ਕਿ ਜੋ ਘਰ ਵਿੱਚ ਤੁਸੀਂ ਕਰੋਗੇ ਨਾ, ਬੱਚਾ ਉਹੀ ਕਰੇਗਾ। ਜੇ ਤੁਸੀਂ ਬੱਚੇ ਨੂੰ ਚੰਗੀਆਂ ਆਦਤਾਂ ਸਿਖਾਉਣੀਆਂ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਵਿੱਚ ਚੰਗੀਆਂ ਆਦਤਾਂ ਨੂੰ ਪੈਦਾ ਕਰੋ। ਉਹ ਚੰਗੀਆਂ ਆਦਤਾਂ ਜਿਹੜੀਆਂ ਤੁਸੀਂ ਬੱਚੇ ਨੂੰ ਸਿਖਾਉਣੀਆਂ ਚਾਹੁੰਦੇ ਜੇ, ਉਹੀ ਆਪ ਕਰੋਗੇ ਨਾ, ਤਾਂ ਬੱਚਾ ਆਪਣੇ ਆਪ ਉਹ ਗੱਲਾਂ ਸਿੱਖੇਗਾ, ਉਹ ਆਦਤਾਂ ਸਿੱਖੇਗਾ। ਸੋ ਸਭ ਤੋਂ ਪਹਿਲਾਂ ਤਾਂ ਪੇਰੈਂਟਸ ਨੂੰ ਇਹ ਚਾਹੀਦਾ ਕਿ ਕਦੇ ਵੀ ਆਪਣੇ ਬੱਚਿਆਂ ਦੇ ਸਾਹਮਣੇ ਜ਼ਿਆਦਾ ਫੋਨ ਨਾ ਵਰਤਣ। ਮਾਂ ਬਾਪ ਹਮੇਸ਼ਾ ਜੇ ਫੋਨ ਵੇਖਣਾ ਨਾ, ਤਾਂ ਆਪਣੇ ਬੱਚੇ ਦੀ ਗੈਰ ਹਾਜ਼ਰੀ ਦੇ ਵਿੱਚ ਫੋਨ ਵੇਖਣ, ਅਤੇ ਜਦੋਂ ਬੱਚੇ ਘਰ ਵਿੱਚ ਆ ਜਾਣ ਨਾ, ਤਾਂ ਉਸ ਵਕਤ ਕਦੇ ਵੀ ਘਰ ਦੇ ਵਿੱਚ ਇੱਕ ਤਾਂ ਕਿਚ ਕਿਚ ਨਹੀਂ ਹੋਣੀ ਚਾਹੀਦੀ। ਘਰ ਦਾ ਮਾਹੌਲ ਸਹੀ ਰੱਖਣਾ ਚਾਹੀਦਾ। ਇਹ ਨਹੀਂ ਕਿ ਘਰ ਦੇ ਵਿੱਚ ਗਾਲੀ ਗਲੋਚ ਚੱਲਦਾ ਹੋਵੇ ਅਤੇ ਅਸੀਂ ਕਹੀਏ ਸਾਡੇ ਬੱਚੇ ਚੰਗੀਆਂ ਆਦਤਾਂ ਸਿੱਖਣ, ਇੱਦਾਂ ਨਹੀਂ ਹੋ ਸਕਦਾ। ਸੋ ਆਪਣੇ ਬੱਚਿਆਂ ਨੂੰ ਵਧੀਆ ਅਤੇ ਚੰਗੇ ਇਨਸਾਨ ਬਣਾਉਣ ਲਈ ਨਾ ਘਰ ਦਾ ਮਾਹੌਲ ਚੰਗਾ ਹੋਣਾ ਚਾਹੀਦਾ ਅਤੇ ਮਾਂ ਬਾਪ ਪਹਿਲਾਂ ਖੁਦ ਆਪ ਉਹ ਗੁਣ ਪੈਦਾ ਕਰਨ, ਫਿਰ ਹੀ ਉਹ ਗੁਣ ਬੱਚਿਆਂ 'ਚ ਆ ਸਕਦੇ ਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ।